ਕਿਸੇ ਵੀ ਭਾਸ਼ਾ ਨੂੰ ਜਾਣਨਾ ਔਖਾ ਹੋ ਸਕਦਾ ਹੈ। ਪੰਜਾਬੀ ਵੀ ਔਖੀ ਭਾਸ਼ਾ ਹੋ ਸਕਦੀ ਕਿਸੇ ਵਾਸਤੇ, ਕਿਸੇ ਵਾਸਤੇ ਅੰਗਰੇਜ਼ੀ ਉਹਦੀ ਮਾਂ ਬੋਲੀ ਹੋ ਸਕਦੀ ਆ ਤੇ ਉਹ ਆਮ ਬੰਦਾ ਅੰਗਰੇਜ਼ੀ ਦੀ ਗੱਲ ਕਰ ਸਕਦਾ ਹੈ। ਪਰ ਜਦੋਂ ਅਸੀਂ ਕਿਸੇ ਹੋਰ ਭਾਸ਼ਾ ਨੂੰ ਸਿੱਖਦੇ ਹਾਂ ਤਾਂ ਸਾਡੇ ਮਨ ਤੇ ਇੱਕ ਬੋਝ ਆ ਜਾਂਦਾ ਹੈ ਕਿ ਅਸੀਂ ਉਹ ਭਾਸ਼ਾ ਸਿੱਖਣੀ ਆ। ਇਹ ਬੋਝ ਹੈ ਜਿਹੜਾ, ਇਹ ਤੁਹਾਡੇ ਮਨ ਵਿੱਚ ਕੰਪਲੈਕਸ ਪੈਦਾ ਕਰਦਾ, ਡਰ ਪੈਦਾ ਕਰਦਾ ਹੈ। ਆਪਾਂ ਅੰਗਰੇਜ਼ੀ ਬਾਰੇ ਅਹ, ਹਰ ਰੋਜ਼ ਛੋਟੀ ਛੋਟੀ ਗੱਲ, ਥੋੜੀ ਥੋੜੀ ਗੱਲ ਸਿੱਖਣ ਦਾ ਯਤਨ ਕਰੂੰਗੇ। ਪਹਿਲਾਂ ਆਪਣੇ ਉੱਥੋਂ ਸ਼ੁਰੂਆਤ ਕਰਨੀ ਆ ਜਿੱਥੇ ਕਿ ਅਹ, ਆਪਾਂ ਇਹ ਸਮਝਣਾ ਹੈ ਕਿ ਬੱਚੇ ਨੂੰ ਬਿਲਕੁਲ ਅੰਗਰੇਜ਼ੀ ਨਹੀਂ ਆਉਂਦੀ। A B C ਸਿੱਖ ਲਈ ਨੇ ਬੱਚੇ ਨੇ, A B C ਸਿੱਖ ਕੇ ਆ ਗਿਆ ਉਹ, ਤੇ ਹੁਣ ਆਪਾਂ ਅੱਗੇ ਉਹਨੂੰ ਕੁਝ ਜਨਰਲ ਗੱਲਾਂ ਜਿਹੜੀਆਂ ਉਹ ਵਿੱਚ ਵਿੱਚ ਦੱਸਣੀਆਂ, ਜਿਵੇਂ days of the week, colours ਨੇ, ਪਾਰਟਸ ਆਫ ਬਾਡੀ, ਵੈਜੀਟੇਬਲਸ ਨੇ, ਫਰੂਟਸ ਨੇ, ਇਹਦੇ ਵਿੱਚ ਨੂੰ, ਕਿਉਂਕਿ ਇਹ ਉਹਦੀ ਵੋਕੈਬਲਰੀ 'ਚ ਵਾਧਾ ਕਰਨਗੇ ਇਹ ਚੀਜ਼ਾਂ, ਇਹ ਵੀ ਆਪਾਂ ਦੱਸਾਂਗੇ। ਪਰ ਜਦੋਂ ਅੰਗਰੇਜ਼ੀ ਆਪਾਂ ਸਿੱਖ ਰਹੇ ਹਾਂ ਤਾਂ ਨਾਲ ਨਾਲ ਅਹ, ਸਭ ਤੋਂ ਬੜੀ ਚੀਜ਼ ਆ ਟੈਂਸ। ਟੈਂਸ ਉਂਝ ਤਾਂ ਆਪਾਂ ਨੂੰ ਪਤਾ ਹੀ ਹੈ ਪੰਜਾਬੀ 'ਚ ਕਿ ਤਿੰਨ ਤਰ੍ਹਾਂ ਹੁੰਦੇ ਆ, ਅੰਗਰੇਜ਼ੀ ਵੀ ਤਿੰਨ ਤਰ੍ਹਾਂ ਦੇ ਹੋਣੇ ਆ, ਪ੍ਰੈਜ਼ੈਂਟ, ਪਾਸਟ ਤੇ ਫਿਊਚਰ। ਪਰ ਅੱਗੇ ਇਹਨਾਂ ਦੇ ਚਾਰ ਚਾਰ ਇਹ ਮਤਲਬ ਵੰਡੇ ਹੋਏ ਚਾਰ ਭਾਗਾਂ 'ਚ। ਹੁਣ ਉਹ ਜਦੋਂ ਤੱਕ ਆਪਾਂ ਟੈਂਸ ਨਹੀਂ ਸਿੱਖਦੇ, ਉਦੋਂ ਆਪਾਂ ਨੂੰ ਅੰਗਰੇਜ਼ੀ ਨਹੀਂ ਆਉਣੀ। ਤੇ ਉਹਨਾਂ ਨੂੰ ਸਿੱਖਣ ਤੋਂ ਪਹਿਲਾਂ ਸਾਨੂੰ ਗਿਆਨ ਹੋਣਾ ਚਾਹੀਦਾ ਫਾਰਮਸ ਆਫ the verb, ਜਿਹਨੂੰ ਆਮ ਅਸੀਂ ਪੰਜਾਬੀ ਵਿੱਚ ਵਰਬ ਦੀਆਂ ਫਾਰਮਾਂ ਕਹਿੰਦੇ ਆ। ਉਹ ਇਹ ਵੈਸੇ ਇਸ ਤਰ੍ਹਾਂ ਦੀ ਜਿਵੇਂ ਮੈਂ ਬਣਾਇਆ ਹੋਇਆ ਇਹ ਮੈਂ ਕਿ ਬੱਚਾ ਛੇਤੀ ਤਰੀਕੇ ਨਾਲ ਸਿੱਖ ਜਾਵੇ, ਇਹ ਇਸ ਤਰੀਕੇ ਨਾਲ ਆਪਾਂ ਜਿਹੜਾ ਬੋਰਡ ਆ ਇਹ ਬਣਾਇਆ ਹੋਇਆ ਬੱਚੇ ਨੂੰ ਸਿਖਾਉਣ ਵਾਸਤੇ। ਮੈਂ ਦੇਖਿਆ ਹੋਇਆ ਇਹ ਅ, ਬੜਾ ਹੈਲਪਫੁਲ ਹੈ ਇਹ ਚੀਜ਼ ਆ ਜਿਹੜੀ। ਦੇਖੋ, ਜਿਹੜੇ ਆਪਾਂ ਫਾਰਮਾਂ ਸਿੱਖਣੀਆਂ ਹੈ, ਤਾਂ ਉਹਦੇ ਇੱਕ ਵਰਗ ਆ। ਪਹਿਲਾ ਵਰਗ ਆ ਜਿੱਕਣ ਸਾਨੂੰ ਕਿਹਾ ਗਿਆ ਕਿ ਜਦੋਂ ਫਾਰਮਾਂ ਆਉਂਦੀਆਂ, ਕਿਹੜੀਆਂ ਆਉਂਦੀਆਂ ਫਾਰਮਾਂ ਵੀ ਲੋ ਜੀ, ਜਿਹਦੇ ਵਿੱਚ ਈਡੀ ਲੱਗਦਾ ਮੁੱਖ ਤੌਰ ਤੇ। ਪਰ ਇਹਦੇ ਕਈ ਵਰਗ ਆ, ਜਿਵੇਂ ਵਰਗ ਇੱਕ ਆਸ ਆਸਕਡ ਆਸਕਡ, ਮਤਲਬ ਪੁੱਛਣਾ, ਜਿਹਦੇ ਪਿੱਛੇ ਈਡੀ ਲੱਗਦਾ ਹੈ। ਸਿੱਧੀ ਗੱਲ ਆ। ਇਹਦੇ ਹੋਰ ਬਹੁਤ ਫਾਰਮ ਹੈ ਇਹਨਾਂ ਦੇ ਨਾਲ ਦੀਆਂ ਇਸ ਪੈਟਰਨ 'ਚ, ਇਸ ਵਰਗ 'ਚ। ਦੂਜਾ ਵਰਗ ਕੀ ਆ? ਅਬਿਊਜ਼, ਅਬਿਊਜ਼ਡ, ਅਬਿਊਜ਼ਡ, ਗਾਲ ਕੱਢਣਾ। ਇਹਦੇ ਪਿੱਛੇ ਹੁਣ ਈ ਪਹਿਲਾਂ ਹੀ ਆ, ਇਸ ਲਈ ਇਹਦੇ ਪਿੱਛੇ ਸਿਰਫ ਡੀ ਲੱਗੀ ਆ। ਇਹਦੇ ਨਾਲ ਦੀ ਕਈ ਫਾਰਮ ਹੈ, ਆਪਾਂ ਦੇਖਣੇ ਗਾ। ਹਾਂ, ਵਰਗ ਤੀਜਾ ਕਿਹੜਾ? ਕੱਟ, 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 ਕੱਟਣਾ। ਇੱਕੋ ਤਰ੍ਹਾਂ ਦੀ ਤਿੰਨੇ, ਇਹ ਵੀ ਇੱਕੋ ਹੀ ਫਾਰਮ ਹੈਗੀ ਹੈ, ਇਹਦਾ ਵੀ ਇੱਕ ਵਰਗ ਬਣਾਇਆ ਆਪਾਂ ਨੇ। ਵਰਗ ਚੌਥਾ ਡਰਾਈ, ਡਰਾਈਡ, ਡਰਾਈਡ, ਸੁਕਾਉਣਾ। ਮਤਲਬ ਵਾਈ ਕੱਟ ਕੇ ਆਈ ਲਾਉਣੀ ਆ, ਈਡੀ ਪਹਿਲਾਂ ਲੱਗਦੀ ਆ, ਆਪਾਂ ਪਿੱਛੇ ਲਾਉਂਦੇ ਆ ਪਹਿਲਾਂ, ਠੀਕ ਹੈ, ਯਾਨੀ ਆਈ ਈ ਡੀ, ਵਾਈ ਕੱਟ ਕੇ।
Do, did, done, ਕਰਨਾ। ਮਤਲਬ ਤਿੰਨੇ ਅਲੱਗ-ਅਲੱਗ ਤਰ੍ਹਾਂ ਦੀਆਂ। Do, did, done, ਤਿੰਨੇ ਜਿਹੜੇ ਅਹ, ਸ਼ਬਦ ਆ, ਤਿੰਨੇ ਅਲੱਗ-ਅਲੱਗ ਆ। ਵਰਗ ਚਾਰ, ਰਾਈਟ, ਰੋਟ, ਰਿਟਨ, ਲਿਖਣਾ। ਹੁਣ ਇੱਥੇ ਇਹ ਆ ਕਿ ਇਹਦੇ ਵਿੱਚ ਕੀ ਆ ਕਿ ਜਿਹੜੀ ਟੀ ਆ, ਉਹ ਡਬਲ ਹੋ ਜਾਂਦੀ ਆ ਤੀਜੇ 'ਚ। ਬਹੁਤਾ ਉਲਝਣ ਦੀ ਲੋੜ ਨਹੀਂ। ਇਹਦੇ ਨਾਲ ਦੀਆਂ ਕੁਝ ਫਾਰਮਾਂ ਹੈਗੀਆਂ, ਉਹ ਵੀ ਆਪਾਂ ਦੇਖ ਲਈਆਂ। ਵਰਗ ਆਪਣਾ ਛੇ ਸੱਤਵਾਂ ਹੈ। ਇਹ ਛੇਵਾਂ ਲਿਖਿਆ ਹੈ, ਸੱਤਵਾਂ ਹੈ। ਕਮ, ਕੇਮ, ਕਮ। ਪਹਿਲੀ, ਤੀਜੀ ਫਾਰਮ ਸੇਮ ਆ, ਜਿਹੜੀ ਦੂਜੀ ਆ, ਉਹ ਅਲੱਗ ਤਰ੍ਹਾਂ ਦੀ ਆ ਜਾਂਦੀ ਹੈ। ਇਹ ਇਹ ਫਿਰ ਅੱਠਵਾਂ ਆ ਗਿਆ, ਵਰਗ ਅੱਠਵਾਂ, ਫੀਲ, ਫੈਲਟ, ਫੈਲਟ, ਮਹਿਸੂਸ ਕਰਨਾ। ਪਹਿਲੀ ਫਾਰਮ ਇੱਕ ਆ, ਜਿਹੜੇ ਦੂਜੇ ਦੋ ਆ, ਉਹ ਸੇਮ ਆ। ਹੁਣ ਇਹ ਤੁਹਾਨੂੰ ਮਤਲਬ ਜਦੋਂ ਬੱਚੇ ਨੂੰ ਅਸੀਂ ਸਿਖਾਉਂਦੇ ਆ ਤਾਂ ਆਪਾਂ ਦੇਖਦੇ ਆ ਕਿ ਬੱਚੇ ਨੂੰ ਇਕੱਠੀਆਂ ਫਾਰਮਾਂ ਸਿਖਾ ਦਿੰਦੇ ਆ, ਉਹਨੂੰ ਯਾਦ ਕਰਨ ਲੱਗੇ ਥੋੜਾ ਜਿਹਾ ਹੈਸੀਟੇਸ਼ਨ ਹੁੰਦੀ ਆ, ਉਹ ਝਿਜਕਦਾ ਬੱਚਾ। ਤੇ ਜਦੋਂ ਆਪਾਂ ਇਸ ਤਰ੍ਹਾਂ ਵਰਗ ਬਣਾ ਕੇ ਫਿਰ ਉਹਨੂੰ ਯਾਦ ਕਰਨ ਲੱਗੇ ਸੌਖਾ ਹੋ ਸਕਦਾ। ਇਸ ਲਈ ਆਪਾਂ ਅੱਜ ਇਹ ਫਾਰਮਾਂ ਦਾ ਜਿਹੜਾ ਵਰਗ ਆ, ਇਹ ਬਣਾ ਲਿਆ। ਫਿਰ ਆਪਾਂ ਇਹਦੇ ਵਿੱਚ ਜਿਹੜੀ ਫਾਰਮ ਜਿੱਥੇ ਹੋਊਗੀ, ਉੱਥੇ ਤੇ ਆਪਾਂ ਯਾਦ ਕਰਦੇ ਰਹਾਂਗੇ। ਦਸ ਫਾਰਮਾਂ ਆਪਾਂ ਰੋਜ਼ ਇਸ ਤਰ੍ਹਾਂ ਯਾਦ ਕਰ ਲੈਣੀਆਂ ਤੇ ਨਾਲ ਇੱਕ ਟੈਂਸ ਉਹਦੇ ਨਾਲ ਸੰਬੰਧਿਤ। ਠੀਕ ਹੈ? ਮੈਨੂੰ ਮੈਨੂੰ ਪੂਰਨ ਉਮੀਦ ਆ ਕਿ ਤੁਹਾਨੂੰ ਇਹ ਚੀਜ਼ ਆ ਜਿਹੜੀ ਪਸੰਦ ਆਊ। ਧੰਨਵਾਦ।